ਜਿਹੜੇ ਇਹਨਾਂ ਵੱਲੋਂ ਫੋਨ ਕੀਤੇ ਜਾਂਦੇ ਨੇ ਲੋਕਾਂ ਨੂੰ, ਜਿਹੜੇ ਕਲੀਨਿਕਾਂ ਦੇ ਵਿੱਚ ਦਵਾਈਆਂ ਲੈਣ ਆਉਂਦੇ ਆ, ਉਹ ਲੋਕ ਵੀ ਇਹੋ ਸਾਨੂੰ ਆ ਕੇ ਕਹਿੰਦੇ ਆ, ਅਸੀਂ ਆਮ ਆਦਮੀ ਕਲੀਨਿਕ ਵੱਲੋਂ ਬੋਲ ਰਹੇ ਆ, ਤੁਸੀਂ ਆਮ ਆਦਮੀ ਸਰਕਾਰ ਤੋਂ ਸੰਤੁਸ਼ਟ ਹੋ? ਇਹਨਾਂ ਨੂੰ ਆਪਣੀ ਸਰਕਾਰ ਤੇ ਯਕੀਨ ਹੀ ਨਹੀਂ ਹੈਗਾ। ਫੋਨ ਕਰ ਕਰਕੇ ਲੋਕਾਂ ਨੂੰ ਪੁੱਛਣ ਦੇ ਆ ਕਿ ਤੁਸੀਂ ਸੰਤੁਸ਼ਟ ਹੋ? ਇਹ ਸਰਕਾਰ ਜੇਕਰ ਕੰਮ ਕੀਤੇ ਹੋਣ ਚੱਜ ਦੇ ਤੇ ਇਹਨਾਂ ਨੂੰ ਫੋਨ ਕਰਨ ਦੀ ਕੀ ਲੋੜ ਆ?
ਇਲਾਜ ਹੁੰਦਾ ਆਮ ਆਦਮੀ ਕਲੀਨਿਕਾਂ ਦੇ ਵਿੱਚ ਲੋਕ?
ਸ਼ੋਸ਼ਾ ਹੀ ਆ ਆਮ ਆਦਮੀ ਕਲੀਨਿਕ ਦਾ ਹੀ, ਦਿੱਲੀ ਵਾਂਗੂ ਹੀ ਹੈ, ਦਿੱਲੀ ਵਾਲਾ ਕੰਮ ਹੀ ਹੋਊਗਾ, ਸੇਮ ਦਿੱਲੀ ਵਾਲਾ ਕੰਮ ਹੈ, ਸ਼ੋਸ਼ਾ ਹੀ। ਲੋਕਾਂ ਨੂੰ ਫੋਨ ਲਾ ਲਾ ਕੇ ਸੰਤੁਸ਼ਟੀ ਕਰੀ ਜਾ ਰਹੀ ਹੈ। ਕਦੇ ਸਾਲ ਦੇ ਬੱਚੇ ਨੂੰ ਦਵਾਈ ਲੈਣ ਆਉਂਦਾ ਤਾਂ ਸਾਲ ਦੇ ਬੱਚੇ ਨੂੰ ਫੋਨ ਲਾ ਕੇ ਕਹਿੰਦੇ ਆ ਉਹ ਬੱਚੇ ਨਾਲ ਗੱਲ ਕਰਾ ਦਿਓ, ਵੀ ਇੰਨੇ ਜ਼ਿਆਦਾ ਬੇਵਕੂਫ ਹੋ ਰੱਖੇ ਆ।
2.5 ਸਾਲ ਦੀ ਬੱਚੀ ਹੈ, ਕਿਤੇ ਆ ਕੋਲਡ ਦੇ ਦਿਨ ਚੱਲਦੇ, ਉਹਨੂੰ ਕੋਲਡ ਹੋਇਆ ਸੀ। ਜਿਹੜੇ ਇਹਨਾਂ ਨੇ ਜਿੰਨੇ ਵੀ ਉੱਥੇ ਬਿਠਾਏ ਵੇ ਆਪਦੇ ਮੀਡੀਆ ਵਾਲੇ, ਕਾਲ ਕਰਕੇ ਪੁੱਛਦੇ ਤੇ ਉਹ ਕਹਿੰਦੇ ਵੀ 2.5 ਸਾਲ ਦੀ ਬੱਚੀ ਨਾਲ ਗੱਲ ਕਰਾਓ ਵੀ ਤੁਸੀਂ ਸੰਤੁਸ਼ਟ ਹੋ। ਹੁਣ ਦੱਸੋ 2.5 ਸਾਲ ਦੀ ਬੱਚੀ ਕਿਵੇਂ ਗੱਲ ਕਰੂੰਗੀ?
ਪੇਸ਼ੈਂਟਾਂ ਨੂੰ ਫੋਨ ਲਾ ਕੇ ਪੁੱਛਿਆ ਜਾਂਦਾ ਵੀ ਇਹਨਾਂ ਨੇ ਪੈਸੇ ਤਾਂ ਨਹੀਂ ਲੈਤੇ। ਜਿੱਥੇ ਫੋਨ ਲਾਣਾ ਉੱਥੇ ਲਾਓ, ਜਿੱਥੇ ਰਿਸ਼ਵਤਾਂ ਚੱਲਦੀ ਹੈ, ਕਰਪਸ਼ਨ ਚੱਲਦਾ, ਉੱਥੇ ਫੋਨ ਲਾਓ ਵੀ ਤੁਹਾਡੇ ਤੋਂ ਕੋਈ ਕਰਪਸ਼ਨ ਤਾਂ ਨਹੀਂ ਲੈਤੀ। ਅਸੀਂ ਕਿਹੜੀ ਕਰਪਸ਼ਨ ਲਵਾਂਗੇ, ਅਸੀਂ ਤਾਂ ਦਵਾਈਆਂ ਦਿੰਦੇ ਆ, ਲੋਕਾਂ ਦਾ ਭਲਾ ਕਰਦੇ ਆ।
ਤਰਨਤਾਰਨ ਦੇ ਵਿੱਚ ਆ, ਤਰਨਤਾਰਨ ਦੇ ਵਿੱਚ ਜਿੱਥੇ ਜ਼ਿਮਨੀ ਚੋਣਾਂ ਦਾ ਜ਼ੋਰ ਹੈ, ਜਿੱਥੇ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਵੀ ਅੱਜ ਹੋ ਰਿਹਾ, ਤਾਂ ਉੱਥੇ ਹੀ ਤਰਨਤਾਰਨ ਦੇ ਰੋਡ ਵੀ ਜਿਹੜੇ ਨੇ ਉਹ ਜਾਮ ਨੇ। ਉਹ ਗੱਲ ਵੱਖਰੀ ਆ ਕਿ ਜਾਮ ਸਰਕਾਰੀ ਮੁਲਾਜ਼ਮਾਂ ਦੇ ਕਰਕੇ ਨੇ। ਸਰਕਾਰ ਕਹਿੰਦੀ ਹੈ ਕਿ ਰੁਜ਼ਗਾਰ ਦਿੱਤਾ, ਪਰ ਫਿਰ ਵੀ ਮੁਲਾਜ਼ਮ ਜਿਹੜੇ ਨੇ ਉਹ ਸੜਕਾਂ ਤੇ ਨੇ। ਰੁਜ਼ਗਾਰ ਦੇ ਨਾਂ ਤੇ ਸਰਕਾਰ ਤਾਂ ਢੰਡੋਰਾ ਪਿੱਟਦੀ ਹੈ ਕਿ ਰੁਜ਼ਗਾਰ ਬਹੁਤ ਅਸੀਂ ਦਿੱਤਾ, ਰੁਜ਼ਗਾਰ ਬਹੁਤ ਦਿੱਤਾ, ਪਰ ਤੁਸੀਂ ਤਾਂ ਉਹਨਾਂ ਦੇ ਡ੍ਰੀਮ ਪ੍ਰੋਜੈਕਟ ਵਾਲੇ ਹੋ, ਤੁਸੀਂ ਸੜਕਾਂ ਤੇ ਹੋ।
ਤੁਸੀਂ ਮੇਰੇ ਮੂੰਹ ਦੇ ਉੱਤੇ ਸਮਾਈਲ ਥੋੜੀ ਜਿਹੀ ਵੇਖ ਰਹੇ ਹੋ। ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ, ਹਾਸੋਹੀਣਾ ਸਵਾਲ ਪੁੱਛਿਆ ਤੁਸੀਂ। ਇਹ ਮੇਰੇ ਮੂੰਹ ਤੇ ਸਮਾਈਲ ਇਸ ਕਰਕੇ ਆਈ ਹੈ ਕਿ ਜਿਹੜਾ ਪਾਇਲਟ ਪ੍ਰੋਜੈਕਟ ਹੈ ਇਹਨਾਂ ਦਾ, ਇਹ ਇੱਕ ਹਵਾ ਦੇ ਵਿੱਚ ਪਾਇਲਟ ਪ੍ਰੋਜੈਕਟ ਆ। ਆਮ ਆਦਮੀ ਕਲੀਨਿਕਾਂ ਦਾ ਸਟਾਫ ਇੱਥੇ ਆ ਕੇ ਅੱਜ ਤਰਨਤਾਰਨ ਦੀਆਂ ਜਿਮਣੀ ਚੋਣਾਂ 'ਚ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਦਿਆ। ਇਹਦਾ ਕਾਰਨ ਇਹ ਆ ਕਿ ਪੰਜਾਬ ਸਰਕਾਰ ਨੇ ਸਾਨੂੰ ਦਿਹਾੜੀਦਾਰ ਬੇਸ ਤੇ ਰੱਖਿਆ ਹੋਇਆ। ਕਿਤੇ ਨਾ ਕਿਤੇ ਅਸੀਂ ਡਿਗਰੀਆਂ ਕਰਕੇ, ਐਮ ਫਾਰਮੇਸੀ ਤੱਕ ਕਰਕੇ ਅਸੀਂ ਇੱਥੋਂ ਜੌਬ ਲਈਆਂ, ਪਰ ਜਿਹੜੀ ਸਾਨੂੰ ਤਨਖਾਹ ਦਿੱਤੀ ਜਾ ਰਹੀ ਆ ਉਹ 12,000 ਰੁਪਈਆ ਬਣਦੀ ਆ ਸਾਡੀ ਤਨਖਾਹ। ਇੱਕ ਪੇਸ਼ੈਂਟ ਦੇ 12 ਰੁਪਈਏ ਸਾਨੂੰ ਦਿੱਤੇ ਜਾਂਦੇ ਆ ਔਰ ਐਤਵਾਰ ਦੀ ਛੁੱਟੀ ਵਾਲੇ ਦਿਨ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਜਾਂਦਾ, ਗਜ਼ਟਡ ਛੁੱਟੀ ਵਾਲੇ ਦਿਨ ਕੋਈ ਪੈਸਾ ਨਹੀਂ ਦਿੱਤਾ ਜਾਂਦਾ। ਜਦੋਂ ਕਿ ਆਮ ਮੁਲਾਜ਼ਮ ਜਿਹੜੇ ਆ ਉਹ ਛੁੱਟੀ ਵਾਲੇ ਦਿਨ ਖੁਸ਼ ਹੁੰਦੇ ਵੀ ਅੱਜ ਛੁੱਟੀ ਆਈ ਆ ਤੇ ਸਾਡੇ ਹੱਥਾਂ ਪੈਰਾਂ ਦੀ ਬਣ ਜਾਂਦੀ, ਵੀ ਸਾਡੇ ਤੋਂ ਕਿਤੇ ਪੈਸਾ ਹੀ ਨਹੀਂ ਆਉਣਾ ਕੋਈ, ਸਾਡੀ ਤਾਂ ਦਿਹਾੜੀ ਮਰ ਗਈ ਜਿਹੜੀ ਸਾਡੀ 500-600 ਦਿਹਾੜੀ ਬਣਨ ਡਈ ਆ। ਸੋ ਇਸ ਕਰਕੇ ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ। ਜਿੱਦਾਂ ਤੁਸੀਂ ਦਿੱਲੀ ਦੇ ਵਿੱਚ ਇਹਨਾਂ ਦਾ ਰੋਲ ਮਾਡਲ ਵੇਖ ਲਿਆ, ਆਮ ਆਦਮੀ ਕਲੀਨਿਕ ਉੱਥੇ ਵੀ ਖੋਲ੍ਹੇ ਗਏ ਇਹਨਾਂ ਦੀ ਸਰਕਾਰ ਵੱਲੋਂ, ਉੱਥੋਂ ਦੇ ਮੁਲਾਜ਼ਮਾਂ ਨੂੰ ਬੀਜੇਪੀ ਦੀ ਸਰਕਾਰ ਨੇ ਆ ਕੇ ਕੱਢਤਾ। ਉਹ ਵਿਚਾਰੇ ਆਪਣੀ ਰੋਟੀ ਰੋਜੀ ਤੋਂ ਹੱਥ ਧੋ ਬੈਠੇ ਨੇ, ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ।
ਅੱਜ ਸਾਨੂੰ ਇੱਥੇ ਸੜਕਾਂ ਤੇ ਆਉਣ ਦੀ ਲੋੜ ਕਿਉਂ ਪਈ? ਕਿਉਂਕਿ ਸਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ। ਜੇ ਇਹਨਾਂ ਦੀ ਸਰਕਾਰ 2027 ਦੇ ਵਿੱਚ ਨਹੀਂ ਆਉਂਦੀ ਤੇ ਸਾਡਾ ਫਿਊਚਰ ਕੁਛ ਨਹੀਂ ਆ, ਸਾਡੀ ਕੋਈ ਜੌਬ ਸਿਕਿਉਰਿਟੀ ਨਹੀਂ ਆ। ਦਿਹਾੜੀਦਾਰ ਹੁਣ ਅਸੀਂ ਪੜ੍ਹੇ ਲਿਖੇ ਦਿਹਾੜੀਆਂ ਵੀ ਨਹੀਂ ਕਰ ਸਕਦੇ, ਅਸੀਂ ਪੜ੍ਹੇ ਲਿਖੇ ਕਿਤੇ ਮੂੰਹ ਦਿਖਾਉਣ ਜੋਗੇ ਨਹੀਂ ਆ ਵੀ ਅਸੀਂ ਕਿੱਥੇ ਦਿਹਾੜੀਆਂ ਕਰਾਂਗੇ, ਅਸੀਂ ਰੇਹੜੀਆਂ ਵੀ ਨਹੀਂ ਲਾ ਸਕਦੇ। ਜਦ ਕਿ ਇਹ ਸਾਰਾ ਕੁਝ ਕਰਦੇ ਹੋਏ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਪਾਈ, ਉਹ ਪਟੀਸ਼ਨ ਵੀ ਸਾਡੇ ਹੱਕ ਦੇ ਵਿੱਚ ਆਈ ਆ। ਪੰਜਾਬ ਸਰਕਾਰ ਨੂੰ 6 ਮਹੀਨੇ ਦਾ ਅਲਟੀਮੇਟਮ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਦਿੱਤਾ, ਪਰ ਅੱਜ ਤੱਕ ਪੰਜਾਬ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ। ਦੇਖੋ, ਜਿਹੜੀ ਸਰਕਾਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਕੋਰਟ ਆਰਡਰ ਹੀ ਨਹੀਂ ਮੰਨ ਰਹੀ, ਉਹ ਸਰਕਾਰ ਆਮ ਲੋਕਾਂ ਬਾਰੇ ਕੀ ਸੋਚੂਗੀ? ਇਹ ਜਿਹੜੇ ਆਮ ਆਦਮੀ ਕਲੀਨਿਕ, ਆਮ ਆਦਮੀ ਪ੍ਰੋਜੈਕਟ ਇਹਨਾਂ ਦਾ ਜਿਹੜਾ, ਇਹ ਲੋਕ ਹੀ ਜੇਕਰ ਪਾਇਲਟ ਪ੍ਰੋਜੈਕਟ ਦੇ ਮੁਲਾਜ਼ਮ ਹੀ ਇਹਨਾਂ ਸੜਕਾਂ ਦੇ ਉਤਰੇ ਆ ਤੇ ਆਮ ਲੋਕਾਂ ਦਾ ਕੀ ਬਣੂਗਾ? ਇਹ ਬਹੁਤ ਹੀ ਜਿਹੜੀ ਮਾੜੀ ਸਰਕਾਰ ਜਿਹੜੀ ਆ ਆਈ ਆ ਪੰਜਾਬ ਦੇ ਵਿੱਚ। ਕਿਉਂ ਪੰਜਾਬ ਸਰਕਾਰ ਕਿਤੇ ਨਾ ਕਿਤੇ ਕਹਿੰਦੀ ਮੁਹੱਲਾ ਕਲੀਨਿਕਾਂ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ, ਪਰ ਦਵਾਈਆਂ ਇੱਕ ਆਨਲਾਈਨ ਪੋਰਟਲਾਂ ਦੇ ਉੱਤੇ ਹੀ ਚੜ੍ਹਾਈਆਂ ਜਾ ਰਹੀਆਂ ਨੇ, ਨਾ ਕਿ ਲੋਕਾਂ ਤੱਕ ਮਿਲ ਰਹੀਆਂ ਨੇ। ਜਿਹੜੇ ਇਹਨਾਂ ਵੱਲੋਂ ਫੋਨ ਕੀਤੇ ਜਾਂਦੇ ਨੇ ਲੋਕਾਂ ਨੂੰ, ਜਿਹੜੇ ਕਲੀਨਿਕਾਂ ਦੇ ਵਿੱਚ ਦਵਾਈਆਂ ਲੈਣ ਆਉਂਦੇ ਆ, ਉਹਨਾਂ ਲੋਕਾਂ ਨੂੰ ਫੋਨ ਕੀਤੇ ਜਾਂਦੇ ਨੇ, ਉਹ ਲੋਕ ਵੀ ਇਹੋ ਸਾਨੂੰ ਆ ਕੇ ਕਹਿੰਦੇ ਆ ਕਿ ਸਰ ਫੋਨ ਆਉਂਦੇ ਆ ਦਿਹਾੜੀ 'ਚ ਚਾਰ ਚਾਰ ਵਾਰੀ, ਜਦੋਂ ਕਿਤੇ ਨਹਾਉਂਦੇ ਹੋਈਏ, ਜਦੋਂ ਕਿਤੇ ਜ਼ਰੂਰੀ ਕੰਮ ਕਰਦੇ ਹੋਈਏ, ਫੋਨ ਆ ਜਾਂਦਾ, ਅਸੀਂ ਭੱਜ ਕੇ ਚੁੱਕਦੇ ਆ ਤੇ ਉਹ ਬੀਬੀ ਫੇਰ ਬੋਲਦੀ ਆ, ਅਸੀਂ ਆਮ ਆਦਮੀ ਕਲੀਨਿਕ ਵੱਲੋਂ ਬੋਲ ਰਹੇ ਹਾਂ, ਤੁਸੀਂ ਆਮ ਆਦਮੀ ਸਰਕਾਰ ਤੋਂ ਸੰਤੁਸ਼ਟ ਹੋ? ਇਹਨਾਂ ਨੂੰ ਆਪਣੀ ਸਰਕਾਰ ਤੇ ਯਕੀਨ ਹੀ ਨਹੀਂ ਹੈਗਾ। ਫੋਨ ਕਰ ਕਰਕੇ ਲੋਕਾਂ ਨੂੰ ਪੁੱਛਣ ਦੇ ਆ ਕਿ ਤੁਸੀਂ ਸੰਤੁਸ਼ਟ ਹੋ? ਇਹ ਸਰਕਾਰ ਜੇਕਰ ਕੰਮ ਕੀਤੇ ਹੋਣ ਚੱਜ ਦੇ ਤੇ ਇਹਨਾਂ ਨੂੰ ਫੋਨ ਕਰਨ ਦੀ ਕੀ ਲੋੜ ਆ? ਐਡਵਰਟਾਈਜ਼ਮੈਂਟਾਂ ਕਰਨ ਦੀ ਕੀ ਲੋੜ ਆ? ਐਡਵਰਟਾਈਜ਼ਮੈਂਟਾਂ ਦੀ ਪਹਿਲਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਸੀ ਮੈਂ ਤੇ ਸਿਕਿਉਰਿਟੀ ਨਹੀਂ ਲੈਣੀ। ਆਹ ਵੇਖੋ ਸਿਕਿਉਰਿਟੀ ਤੁਹਾਡੇ ਸਾਹਮਣੇ, ਪੁਲਿਸ ਪ੍ਰਸ਼ਾਸਨ ਨੂੰ ਕਿੰਨੀਆਂ ਭਾਜੜਾਂ ਪਈਆਂ। ਸਭ ਕੁਝ ਲੈ ਰਹੇ ਨੇ।
ਹਰੇ ਪੈਨ ਦੀ ਗੱਲ ਵੀ ਕਰਦੇ ਸੀ, ਕਹਿੰਦੇ ਹਰਾ ਪੈਨ ਆਮ ਲੋਕਾਂ ਦੇ ਲਈ ਚੱਲੂ, ਚੱਲ ਗਿਆ ਤੁਹਾਡੇ ਰੁਜ਼ਗਾਰ ਦੇ ਲਈ ਚੱਲਿਆ?
ਹਾਂਜੀ ਸਰ, ਦੇਖੋ ਹਰਾ ਪੈਨ ਹੁਣ ਚੱਲ ਰਿਹਾ, ਹੁਣ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ। ਤੇ ਸਭ ਤੋਂ ਮੰਦਭਾਗੀ ਗੱਲ ਇਹ ਹੈ ਦੇਖੋ ਵੀ ਇੱਕ ਫੋਨ ਕਰਨਾ, ਮੈਂ ਤੁਹਾਨੂੰ ਇੱਕ ਹੁਣ ਦੀ ਵਾਰਤਾ ਦੱਸਦਾ ਇਹ ਐਵੇਂ 2-3 ਦਿਨ ਦੀ, 2.5 ਸਾਲ ਦੀ ਬੱਚੀ ਹੈ, ਕਿਤੇ ਆ ਕੋਲਡ ਦੇ ਦਿਨ ਚੱਲਦੇ, ਉਹਨੂੰ ਕੋਲਡ ਹੋਇਆ ਸੀ ਤੇ ਇਹਨਾਂ ਨੇ ਜਿੰਨੇ ਵੀ ਉੱਥੇ ਬਿਠਾਏ ਵੇ ਆਪਦੇ ਮੀਡੀਆ ਵਾਲੇ, ਕਾਲ ਕਰਕੇ ਪੁੱਛਦੇ ਤੇ ਉਹ ਕਹਿੰਦੇ ਵੀ 2.5 ਸਾਲ ਦੀ ਬੱਚੀ ਨਾਲ ਗੱਲ ਕਰਾਓ ਵੀ ਤੁਸੀਂ ਸੰਤੁਸ਼ਟ ਹੋ। ਹੁਣ ਦੱਸੋ 2.5 ਸਾਲ ਦੀ ਬੱਚੀ ਕਿਵੇਂ ਗੱਲ ਕਰੂੰਗੀ? ਮਤਲਬ ਇਹ ਜਦੋਂ ਇਹਨਾਂ ਨੂੰ ਮਤਲਬ ਪੁੱਛਦੇ, ਉਹ ਜਿਨ੍ਹਾਂ ਨੂੰ ਕਾਲ ਕਰਦੇ, ਇਹ ਕਹਿੰਦੇ ਆਪਾਂ ਡਾਟਾ ਕਲੈਕਟ ਕਰ ਰਹੇ ਹਾਂ ਵੀ ਸੈਟੀਸਫੈਕਸ਼ਨ ਲੈਵਲ ਦੇਖ ਰਹੇ ਵੀ ਲੋਕਾਂ ਦਾ ਵੀ ਸਰਕਾਰ ਪ੍ਰਤੀ ਕੀ ਹੈ। ਤਾਂ ਮੇਨ ਗੱਲ ਇਹੀ ਹੈ ਵੀ ਜਦੋਂ ਸੈਟੀਸਫੈਕਸ਼ਨ ਲੈਵਲ ਦੇਖਣਾ, ਇਹ ਢੰਗ ਨਹੀਂ ਹੈ ਉਹਦਾ ਵੀ ਚਾਰ ਚਾਰ ਤੁਸੀਂ ਫੋਨ ਕਰੋ, ਇਹ ਮਤਲਬ ਬਿਲਕੁਲ ਇੱਜ਼ਤ ਨਾਲ ਖੇਡ ਹੈ। ਬਾਕੀ ਭਾਜੀ ਗੱਲ ਇਹ ਹੈ ਦੇਖੋ, ਸਿੱਧੇ ਹੀ ਫੰਡਾਮੈਂਟਲ ਰਾਈਟ ਹੈ ਜਿਹੜੇ ਉਹ ਸਿੱਧੇ ਹੀ ਵਾਇਲੇਟ ਹੋ ਰਹੇ।
ਆਪਾਂ ਜੇ ਰਾਈਟ ਟੂ ਇਕੁਐਲਿਟੀ ਦੀ ਗੱਲ ਕਰੀਏ, ਰਾਈਟ ਟੂ ਇਕੁਐਲਿਟੀ ਦੱਸੋ ਕਿੱਥੇ ਹੈ ਜਦੋਂ ਸਾਤੋਂ ਕੰਮ
ਰੁਜ਼ਗਾਰ ਤੋਂ ਸੰਤੁਸ਼ਟ ਹੋ? ਰੁਜ਼ਗਾਰ ਤੁਹਾਨੂੰ ਦਿੱਤਾ?
ਨਹੀਂ ਨਹੀਂ, ਅਸੀਂ ਕਿਵੇਂ ਸੰਤੁਸ਼ਟ ਹੋ ਸਕਦੇ ਭਾਜੀ, ਦੱਸੋ? ਜਦੋਂ ਸਾਨੂੰ ਮਹੀਨਾ ਪੂਰਾ ਅਸੀਂ ਮਤਲਬ ਆਨਲਾਈਨ ਆਫਲਾਈਨ ਕੰਮ ਕਰਕੇ ਸਾਨੂੰ ਰੁਪਈਏ 12,000 ਬਣਦੇ, ਤਨਖਾਹ ਸਾਡੀ ਤਨਖਾਹ ਨਹੀਂ, ਸਾਡਾ ਸ਼ੋਸ਼ਣ ਕੀਤਾ ਜਾਂਦਾ, ਮਤਲਬ ਮਹੀਨਾਵਾਰ ਭੱਤਾ ਕਹਿ ਕੇ ਦਿੱਤਾ ਜਾਂਦਾ ਸਾਨੂੰ, ਉਹ ਤਨਖਾਹ ਥੋੜੀ ਨਾ ਹੁੰਦੀ। 12 ਨਹੀਂ, ਮੁੱਖ ਮੰਤਰੀ ਸਾਹਿਬ ਨਹੀਂ ਮਿਲਦੇ।
ਮਿਲਦੇ ਆ ਮੁੱਖ ਮੰਤਰੀ ਸਾਹਿਬ ਮਿਲਦੇ ਆ?
ਦੇਖੋ, ਸਾਨੂੰ ਮੀਟਿੰਗ ਮਿਲੀ ਸੀ 18 ਜੂਨ ਦੀ, ਆਪਣੇ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਨੇ ਮਤਲਬ ਆਸ਼ਵਾਸਨ ਦਵਾਇਆ ਸੀ ਵੀ ਤੁਹਾਨੂੰ ਮੀਟਿੰਗ ਦਿੱਤੀ ਜਾਵੇਗੀ। ਜਦੋਂ ਅਸੀਂ ਚੰਡੀਗੜ੍ਹ ਪੁੱਜੇ ਤਾਂ ਮੁੱਖ ਮੰਤਰੀ ਜੀ ਨੇ ਸਿਹਤ ਦਾ ਬਹਾਨਾ ਲਾ ਲਿਆ ਕਿ ਸਿਹਤ ਖਰਾਬ ਹੈ ਤੇ ਫੇਰ ਆਇਓ, ਤੇ ਉਸ ਦਿਨ ਦਾ ਦਿਨ ਤੇ ਅੱਜ ਦਾ ਦਿਨ 6 ਮਹੀਨੇ ਹੋ ਗਏ, ਤੇ ਮਤਲਬ ਜਿਹੜਾ ਇਹ ਸਬਰ ਦਾ ਬੰਨ ਟੁੱਟਿਆ ਹੋਇਆ, ਤਾਂ ਹੀ ਲੋਕ ਇਕੱਠੇ ਹੋਏ ਵੇ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਮੁਲਾਜ਼ਮ ਵਰਗ ਬਹੁਤ ਸੁਖੀ ਆ ਸਾਡੇ ਤੋਂ, ਕਹਿੰਦੇ ਬਹੁਤ ਸੁਖੀ ਆ ਲੋਕ।
ਨਾ ਨਾ ਹੀ ਕਿੱਥੇ ਸੁਖੀ ਆ ਜੀ, ਰੈਗੂਲਰ ਤਾਂ ਕਰੇ ਨਹੀਂ ਹਜੇ ਤੱਕ ਹੀ, ਦਿਹਾੜੀਦਾਰ ਕੰਮ ਕਰੀ ਜਾਂਦੇ ਆ। ਜੇ ਮੀਂਹ ਕਣੀ ਆ ਜੇ, ਜੇ ਪੇਸ਼ੈਂਟ ਨਾ ਆਵੇ ਤਾਂ ਵਿਹਲੇ ਬਹਿ ਕੇ ਘਰੇ ਵਗ ਜਾਂਦੇ ਆ। ਮਤਲਬ ਜੇ 10 ਕਿਲੋਮੀਟਰ ਜਾਂਦੇ ਆ, ਆਪਦੇ ਖਰਚੇ ਤੇ ਜਾਂਦੇ ਆ, ਕੋਈ ਸਾਨੂੰ ਕੋਈ ਕੁਝ ਨਹੀਂ ਮਿਲ ਰਿਹਾ, ਨਾ ਸਾਨੂੰ ਕੋਈ ਮੈਡੀਕਲ ਲੀਵ ਹੈ, ਨਾ ਕੋਈ ਲੀਵ ਹੈ ਜੀ। ਮਤਲਬ ਜੇ ਆਵਾਂਗੇ ਤਾਂ ਪੈਸੇ ਮਿਲਣਗੇ, ਜੇ ਨਹੀਂ ਆਵਾਂਗੇ ਤਾਂ ਨਾ ਕੋਈ ਪੇ ਨਹੀਂ ਹੈਗੀ।
ਇਹ ਤਾਂ ਕਹਿੰਦੇ ਕਿ ਬਦਲਾਅ ਬਹੁਤ ਘੈਂਟ ਹੈ, ਬਹੁਤ।
ਬਦਲਾਵ ਕਿਹੜਾ ਜੀ? ਕੋਈ ਬਦਲਾਵ ਨਹੀਂ। ਪੇਸ਼ੈਂਟਾਂ ਨੂੰ ਫੋਨ ਲਾ ਕੇ ਪੁੱਛਿਆ ਜਾਂਦਾ ਵੀ ਇਹਨਾਂ ਨੇ ਪੈਸੇ ਤਾਂ ਨਹੀਂ ਲੈਤੇ। ਜਿੱਥੇ ਫੋਨ ਲਾਣਾ ਉੱਥੇ ਲਾਓ, ਜਿੱਥੇ ਰਿਸ਼ਵਤਾਂ ਚੱਲਦੀਆਂ, ਕਰਪਸ਼ਨ ਚੱਲਦਾ, ਉੱਥੇ ਫੋਨ ਲਾਓ ਵੀ ਤੁਹਾਡੇ ਤੋਂ ਕੋਈ ਕਰਪਸ਼ਨ ਤਾਂ ਨਹੀਂ ਲੈਤੀ। ਅਸੀਂ ਕਿਹੜੀ ਕਰਪਸ਼ਨ ਲਵਾਂਗੇ? ਅਸੀਂ ਤਾਂ ਦਵਾਈਆਂ ਦਿੰਦੇ ਆ, ਲੋਕਾਂ ਦਾ ਭਲਾ ਕਰਦੇ ਆ।
ਇਲਾਜ ਹੁੰਦਾ ਆਮ ਆਦਮੀ ਕਲੀਨਿਕਾਂ ਦੇ ਵਿੱਚ ਲੋਕ?
ਇਲਾਜ ਹੁੰਦਾ ਹੈ, ਪਰ ਆਨਲਾਈਨ ਪੋਰਟਲ ਸਾਰਾ ਫੇਕ ਹੈ, ਮਤਲਬ ਵੀ ਕੋਈ ਮੈਡੀਸਨ ਨਹੀਂ ਹੈਗੀ, ਕੁਝ ਨਹੀਂ ਹੈਗਾ ਜੀ। ਬਸ ਉਹ ਮੈਡੀਸਨ ਬਸ ਸਟਾਕ ਮੇਨਟੇਨ ਰੱਖੋ, ਬਸ ਜਿੰਨੀ ਤੁਹਾਡੀ ਈਡੀਐਲ ਹੈ ਉਹਨੂੰ ਮੇਨਟੇਨ ਰੱਖੋ, ਇਹ ਤੋਂ ਬਾਅਦ ਕੁਝ ਨਹੀਂ।
ਮਤਲਬ ਇਹ ਹੈ ਕਿ ਕੱਲਾ ਸ਼ੋਸ਼ਾ ਹੀ ਆਮ ਆਦਮੀ ਕਲੀਨਿਕ ਦਾ?
ਸ਼ੋਸ਼ਾ ਹੀ ਆਮ ਆਦਮੀ ਕਲੀਨਿਕ ਦਾ ਹੀ, ਦਿੱਲੀ ਵਾਂਗੂ ਹੀ ਹੈ, ਦਿੱਲੀ ਵਾਲਾ ਕੰਮ ਹੀ ਹੋਊਗਾ, ਸੇਮ ਦਿੱਲੀ ਵਾਲਾ ਕੰਮ ਹੈ, ਸ਼ੋਸ਼ਾ ਹੀ।
ਤਾਂ ਤੁਹਾਨੂੰ ਲੱਗਿਆ ਵੀ
ਜੋ ਮੁਲਾਜ਼ਮ ਨਹੀਂ ਖੁਸ਼ ਆਮ ਆਦਮੀ ਕਲੀਨਿਕ ਵਾਲੇ ਤਾਂ ਲੋਕ ਕਿੱਥੋਂ ਖੁਸ਼ ਹੋਣਗੇ ਜੀ? ਲੋਕਾਂ ਨੂੰ ਫੋਨ ਲਾ ਲਾ ਕੇ ਸੰਤੁਸ਼ਟੀ ਕਰੀ ਜਾ ਰਹੀ ਹੈ। ਕਦੇ ਸਾਲ ਦੇ ਬੱਚੇ ਨੂੰ ਦਵਾਈ ਲੈਣ ਆਉਂਦਾ ਤਾਂ ਸਾਲ ਦੇ ਬੱਚੇ ਨੂੰ ਫੋਨ ਲਾ ਕੇ ਕਹਿੰਦੇ ਆ ਉਹ ਬੱਚੇ ਨਾਲ ਗੱਲ ਕਰਾ ਦਿਓ, ਵੀ ਇੰਨੇ ਜ਼ਿਆਦਾ ਬੇਵਕੂਫ ਹੋ ਰੱਖੇ ਆ ਵੀ ਸਾਲ ਦੇ ਬੱਚੇ ਨਾਲ ਗੱਲ ਕਿਵੇਂ ਕਰਵਾ ਦੇਣਗੇ ਪੇਸ਼ੈਂਟ। ਦਿਹਾੜੀ ਚਾਰ ਚਾਰ ਵਾਰ ਫੋਨ ਆਉਂਦੇ ਆ, ਸਵੇਰੇ ਸਵੇਰੇ ਉੱਠਦੇ ਚਾਰ ਮਰੀਜ਼ ਆ ਕੇ ਸਾਨੂੰ, ਕਈ ਤਾਂ ਮਰੀਜ਼ ਹੀ ਸਾਨੂੰ ਬਲੈਕਮੇਲ ਕਰਦੇ ਆ, ਤੁਹਾਡੀ ਸਰਕਾਰ ਨੂੰ ਸ਼ਿਕਾਇਤ ਕਰਾਂਗੇ ਫਲਾਨਾ ਧਮਕਾ, ਵੀ ਮਰੀਜ਼ਾਂ ਵੱਲੋਂ ਵੀ ਬਲੈਕਮੇਲ ਕਰਿਆ ਜਾਂਦਾ ਫੋਨ, ਵੀ ਸਾਨੂੰ ਫੋਨ ਆਂਦਾ ਵੀ ਤੁਸੀਂ ਪੈਸੇ ਤਾਂ ਨਹੀਂ ਲੈਂਦੇ, ਕੋਈ ਕੁਛ ਤਾਂ ਨਹੀਂ ਲੈਂਦੇ, ਦਵਾਈ ਪੂਰੀ ਦਿੰਦੇ ਹੋ।
ਆਮ ਆਦਮੀ ਕਲੀਨਿਕ ਦੇ ਜਿਹੜੇ ਮੁਲਾਜ਼ਮ ਨੇ ਉਹ ਉਹਨਾਂ ਨਾਲ ਗੱਲਬਾਤ ਕੀਤੀ, ਉਹ ਸੜਕਾਂ ਤੇ ਨੇ।